ਸਤਿ ਸ਼੍ਰੀ ਅਕਾਲ ਜੀ। ਸੋ ਐਨੀਮਲ ਸੇਵਾ ਟੀਮ ਵੱਲੋਂ ਅੱਜ ਅਸੀਂ ਪਿੰਡ ਲੰਬੀ ਵਿਖੇ ਖਮੀਰ ਮਾਰਕੀਟ ਦੇ ਵਿੱਚ ਖੜੇ ਹਾਂ। ਇੱਥੇ ਸਾਨੂੰ ਇਸ ਬੱਚੇ ਦੀ ਜਾਣਕਾਰੀ ਮਿਲੀ ਸੀਗੀ ਜਿਹਨੂੰ ਬਿਲਕੁਲ ਹੀ ਦਿਖਣਾ ਬੰਦ ਹੋਇਆ ਹੋਇਆ, ਕੋਈ ਬਿਮਾਰੀ ਇਹਦੇ ਵਿਚਾਰੇ ਦੇ ਉੱਤੇ ਲੱਗੀ ਹੋਈ ਹੈ। ਇਹ ਬਿਮਾਰੀ ਅਸੀਂ ਇੱਕ ਸਾਡੇ ਕੋਲੇ ਪਹਿਲਾਂ ਵੀ ਕੇਸ ਆਇਆ ਹੈਗਾ। ਸੋ ਇਹਦੀ ਜਾਣਕਾਰੀ ਸਾਡੇ ਵੀਰ ਫਲਿੱਪਕਾਰਟ ਵਾਲੇ ਬਾਈ ਹੋਰੀ ਤੇ ਬਾਈ ਜੀ ਆਪਣੇ ਵਿਨੋਦ ਹੋਰਾਂ ਵੱਲੋਂ, ਵਿਨੋਦ ਹੀ ਹੈ ਨਾ?
ਹਾਂ।
ਮਨੋਜ ਜੀ ਹੋਰਾਂ ਵੱਲੋਂ ਮਿਲੀ ਸੀਗੀ ਸਾਨੂੰ। ਸੋ ਅੱਜ ਅਸੀਂ ਇਹਨੂੰ ਰੈਸਕਿਊ ਕਰਕੇ ਸਾਡੀ ਟੀਮ Animalseva (ICE) project ਵੱਲੋਂ ਲੈ ਕੇ ਜਾ ਰਹੇ ਹਾਂ। ਇਹਦਾ ਟ੍ਰੀਟਮੈਂਟ ਅਸੀਂ ਅੱਗੇ ਸ਼ੁਰੂ ਕਰਾਂਗੇ, ਕਿਉਂਕਿ ਦਿਖਦਾ ਵੀ ਨਹੀਂ ਇਹਨੂੰ, ਇਹਨੂੰ ਛੱਡਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਜਿੰਨਾ ਚਿਰ ਵੀ ਹੁਣ ਇਹ ਰਹੂਗਾ ਸਾਡੇ ਸ਼ੈਲਟਰ ਤੇ ਰਹੂਗਾ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸਪੋਰਟਰਸ ਜੋ ਸਾਨੂੰ ਸਪੋਰਟ ਕਰਦੇ ਆ, ਭੈਣ Gurbir Gogo ਜੀ, ਅੰਕਲ Karmjit Singh Gill ਜੀ ਤੇ ਇੱਕ ਭੈਣ ਆ ਸਾਡੀ ਜੋ ਆਪਣੇ ਪਤੀ ਸਵਰਗੀ ਜਗਤਾਰ ਬਾਬਾ ਜੀ ਯਾਦ ਦੇ ਵਿੱਚ ਸਾਨੂੰ ਸਪੋਰਟ ਕਰਦੇ ਆ ਇਹੋ ਜਿਹੇ ਬੇਸਹਾਰਾ ਜਾਨਵਰਾਂ ਦੀ ਰੱਖਿਆ ਕਰਨ ਦੇ ਲਈ। ਸੋ ਵੀਰੋ, ਤੁਸੀਂ ਵੀ ਸਾਨੂੰ ਇਹੋ ਜਿਹੇ ਬੇਸਹਾਰਾ ਜਾਨਵਰਾਂ ਦੀ ਜਾਣਕਾਰੀ ਜ਼ਰੂਰ ਦਿਓ ਜੋ ਆਸੇ-ਪਾਸੇ ਤੁਹਾਡੇ ਇਸ ਤਰ੍ਹਾਂ ਕੋਈ ਜ਼ਖਮੀ ਹਾਲਾਤ ਦੇ ਵਿੱਚ।